ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਉਹ ਗੱਲ ਸੁਣ ਸੈਂਟਰ ਸਰਕਾਰੇ ਨੀ, ਨਿੱਤ ਪਾਉਂਦੀ ਨਵੇਂ ਪੁਆੜੇ ਨੀ। ਗੱਲ ਸੁਣ ਸੈਂਟਰ ਸਰਕਾਰੇ ਨੀ, ਨਿੱਤ ਪਾਉਂਦੀ ਨਵੇਂ ਪੁਆੜੇ ਨੀ। ਕਿਉਂ ਡਰਾਈਵਰਾਂ ਦੇ ਘਰ ਉਜਾੜੇ ਨੀ, ਜੋ ਲਿਖਿਆ ਸਭ ਕੁਝ ਢਾ ਦੇ ਤੂੰ। ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਹਾਂ, ਦਸ ਸਾਲ ਕੈਦ ਦੀ ਗੱਲ ਕਰੇ ਤੂੰ ਜਦ ਮੂੰਹ ਸਾਡੇ ਵੱਲ ਕਰੇ। ਦਸ ਸਾਲ ਕੈਦ ਦੀ ਗੱਲ ਕਰੇ ਤੂੰ ਜਦ ਮੂੰਹ ਸਾਡੇ ਵੱਲ ਕਰੇ। ਸਾਡੇ ਸੀਨੇ ਉੱਤੇ ਸੱਲ ਕਰੇ, ਕਦੇ ਮੱਲਮ ਪੱਟੀ ਲਾ ਦੇ ਤੂੰ। ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਨੀ ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਡਰਾਈਵਰ ਕੱਲੇ ਨਹੀਂ ਟਰੱਕਾਂ ਤੇ, ਪਿਕਅਪ ਛੋਟੇ ਹਾਥੀ ਤੇ ਬੱਸਾਂ ਤੇ। ਹਾਂ, ਡਰਾਈਵਰ ਕੱਲੇ ਨਹੀਂ ਟਰੱਕਾਂ ਤੇ, ਪਿਕਅਪ ਛੋਟੇ ਹਾਥੀ ਤੇ ਬੱਸਾਂ ਤੇ। ਤੂੰ ਵਾਰ ਕਰਦੀ ਐ ਨਸਾਂ ਤੇ, ਕਦੇ ਚੰਗਾ ਬੋਲ ਸੁਣਾ ਦੇ ਤੂੰ। ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਨੀ ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਸਾਨੂੰ ਪਹਿਲਾਂ ਹੀ ਨਹੀਂ ਹੁੰਦੇ ਸ਼ੱਕ ਕੁੜੇ, ਤੂੰ ਆ ਕੀ ਕੱਢਤਾ ਬਾਕ ਕੁੜੇ। ਸਾਨੂੰ ਪਹਿਲਾਂ ਹੀ ਨਹੀਂ ਹੁੰਦੇ ਸ਼ੱਕ ਕੁੜੇ, ਤੂੰ ਆ ਕੀ ਕੱਢਤਾ ਬਾਕ ਕੁੜੇ। ਕਹੇ ਕੁੰਭੜਵਾਲੀਆ ਝਾਕ ਕੁੜੇ, ਸਾਡੇ ਬਾਰੇ ਬਦਲ ਇਰਾਦੇ ਤੂੰ। ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਇਹਨਾਂ ਬਿਨ ਨਹੀਂ ਗੁਜ਼ਾਰਾ ਨੀ, ਤੇਰਾ ਕੌਣ ਢੋ ਦੂਗਾ ਭਾੜਾ ਨੀ। ਇਹਨਾਂ ਬਿਨ ਨਹੀਂ ਗੁਜ਼ਾਰਾ ਨੀ, ਤੇਰਾ ਕੌਣ ਢੋ ਦੂਗਾ ਭਾੜਾ ਨੀ। ਇਹ ਮਹਿਕਮਾ ਇੰਨਾ ਮਾੜਾ ਨੀ, ਭਾਵੇਂ ਲੱਖ ਬਦਨਾਮ ਬਣਾ ਦੇ ਤੂੰ। ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਹੋ ਸੱਤ ਲੱਖ ਕਹੇ ਜੁਰਮਾਨਾ ਨੀ, ਬਚਦਾ ਨੀ ਭੋਰਾ ਆਨਾ ਨੀ। ਸੱਤ ਲੱਖ ਕਹੇ ਜੁਰਮਾਨਾ ਨੀ, ਬਚਦਾ ਨੀ ਭੋਰਾ ਆਨਾ ਨੀ। ਗੱਲ ਸੱਚ ਹੈ ਕੋਈ ਬਹਾਨਾ ਨੀ, ਸਹੁੰ ਰੱਬ ਦੀ ਚਾਹੇ ਪਵਾ ਦੇ ਤੂੰ। ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਇਹ ਘਰੇ ਸਬੱਬੀਂ ਵੜਦੇ ਨੇ, ਧੁੱਪਾਂ ਧੁੰਦਾਂ ਵਿੱਚ ਨਾ ਖੜਦੇ ਨੇ। ਇਹ ਘਰੇ ਸਬੱਬੀਂ ਵੜਦੇ ਨੇ, ਧੁੱਪਾਂ ਧੁੰਦਾਂ ਵਿੱਚ ਨਾ ਖੜਦੇ ਨੇ।
ਇਹ ਕਿਸੇ ਦਾ ਮਾੜਾ ਕਰਦੇ ਨੇ, ਇਹ ਗੱਲ ਤਾਂ ਦਿਲੋਂ ਭੁਲਾ ਦੇ ਤੂੰ। ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਤੈਨੂੰ ਕਿਹੜੇ ਕੰਜਰ ਨੇ ਰਾਇ ਦੇਤੀ ਕਿ ਆਹ ਕਾਨੂੰਨ ਬਣਾ ਦੇ ਤੂੰ? ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਵੀਰ Bhatti Kumbherwalia. ਸੋ ਪਿਛਲੇ ਕਈ ਦਿਨਾਂ ਤੋਂ ਡਰਾਈਵਰ ਭਰਾ ਆਪਣੇ ਹੱਕਾਂ ਦੀ ਖਾਤਰ ਜਿਹੜੇ ਧਰਨਾ ਦੇ ਰਹੇ ਨੇ ਸੈਂਟਰ ਸਰਕਾਰ ਦੇ ਅੱਗੇ, ਸੋ ਇਹ ਭਰਾਵਾਂ ਦੇ ਹੱਕ ਦੇ ਵਿੱਚ ਚੰਦ ਗੱਲਾਂ ਕੀਤੀਆਂ ਨੇ। ਬੇਨਤੀ ਕਰਦੇ ਆ ਸੈਂਟਰ ਸਰਕਾਰ ਨੂੰ ਕਿ ਜਿਹੜੇ ਇਹ ਘਾਤਕ ਕਾਨੂੰਨ ਹੈ, ਸੋ ਇਹਨਾਂ ਨੂੰ ਮੁੜ ਵਾਪਸ ਲਿਆ ਜਾਵੇ, ਕਿਉਂਕਿ ਗਰੀਬ ਲੋਕਾਂ ਦੇ ਧੀਆਂ ਪੁੱਤ ਹੀ ਅਕਸਰ ਡਰਾਈਵਰੀ ਕਰਦੇ ਨੇ। ਸੱਤ ਲੱਖ ਜੁਰਮਾਨਾ ਇੱਕ ਮਾਲਕ ਨੂੰ ਵੀ ਭਰਨਾ ਬਹੁਤ ਔਖਾ। ਡਰਾਈਵਰ ਕਿਹੜੀ ਹਾਲਤ ਦੇ ਵਿੱਚ ਘਰ ਚਲਾਊਗਾ ਕਿ ਇਹ ਤੁਹਾਡੇ ਜੁਰਮਾਨੇ ਭਰੂਗਾ, ਇਹ ਤੁਹਾਨੂੰ ਆਪ ਨੂੰ ਵਿਚਾਰਨਾ ਚਾਹੀਦਾ। ਸੋ ਸ਼ੇਅਰ ਕਰਿਓ ਜੀ, ਇਹ ਸ਼ੇਅਰ ਕਰਕੇ ਡਰਾਈਵਰ ਭਰਾਵਾਂ ਨੂੰ ਬੇਨਤੀ ਹੈ ਵੀ ਸੈਂਟਰ ਸਰਕਾਰ ਤੱਕ ਪਹੁੰਚਾ ਦਿਓ, ਤਾਂ ਕਰਕੇ ਜਿਹੜਾ ਇਹ ਆਪਣੇ ਇਹ ਮਾੜੇ ਕਾਨੂੰਨ ਨੇ ਉਹਨਾਂ ਨੂੰ ਸੈਂਟਰ ਸਰਕਾਰ ਵਾਪਸ ਲੈ ਸਕੇ ਜੀ। ਮਿਹਰਬਾਨੀ, ਧੰਨਵਾਦ।